ਨੀਟੂ ਸ਼ਟਰਾਂ ਵਾਲੇ ਦੀਆਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੁੜ ਹਾਰ ਤੋਂ ਨੀਟੂ ਸ਼ਟਰਾਂ ਵਾਲਾ ਬੁਖਲਾਇਆ ਹੋਇਆ ਦਿਖਾਈ ਦੇ ਰਿਹਾ। ਚਿੱਕੜ 'ਚ ਲੋਟ-ਪੋਟ ਹੋ ਕੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ। ਆਜ਼ਾਦ ਉਮੀਦਵਾਰ ਵਜੋਂ ਨੀਟੂ ਸ਼ਟਰਾਂ ਵਾਲੇ ਨੇ ਚੋਣ ਲੜੀ ਸੀ, ਪਰ ਮੁੜ ਤੋਂ ਉਹੀ ਹਾਲ ਹੋਇਆ ਜੋ ਪਹਿਲਾਂ ਹੋਇਆ ਸੀ। ਪਰ ਇਸ ਵਾਰ ਦਿਲਚਸਪ ਤਸਵੀਰਾਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ। ਹਾਰ ਮਗਰੋਂ ਚਿੱਕੜ ਦੇ ਵਿੱਚ ਲੋਟ-ਪੋਟ ਹੁੰਦਾ ਦਿਖਾਈ ਦਿੱਤਾ, ਪਰ ਲੋਕਾਂ ਨੇ ਨੀਟੂ ਸ਼ਟਰਾਂ ਵਾਲੇ ਦੇ ਗਲ 'ਚ ਪੈਸਿਆਂ ਦਾ ਹਾਰ ਪਾਏ। ਇੱਕ ਸ਼ਖਸ ਵੱਲੋਂ ਨੀਟੂ ਸ਼ਟਰਾਂ ਵਾਲੇ ਨੂੰ ਸਕੂਟੀ ਵੀ ਭੇਟ ਕੀਤੀ ਗਈ। ਹਾਰ ਹੋਣ ਮਗਰੋਂ ਵੀ ਅਜਿਹੇ ਹਾਸੋਹੀਣ ਬਿਆਨ ਦੇ ਕੇ ਵੱਖਰੇ ਢੰਗ ਤਰੀਕੇ ਦੇ ਨਾਲ ਆਪਣੇ ਖੁਦ ਦਾ ਮਾਹੌਲ ਬਣਾ ਕੇ ਅਕਸਰ ਨੀਟੂ ਸ਼ਟਰਾਂ ਵਾਲਾ ਸੁਰਖੀਆਂ 'ਚ ਰਹਿੰਦਾ। ਅੱਜ ਵੀ ਖੁਦ ਦਾ ਮਾਹੌਲ ਬਣਾਇਆ, ਜਿਸ ਨੂੰ ਪੰਜਾਹ ਸੱਠ ਵੋਟਾਂ ਪਈਆਂ ਨੇ। ਚਿੱਕੜ ਦੇ ਵਿੱਚ ਲੋਟ-ਪੋਟ ਹੁੰਦਾ ਦਿਖਾਈ ਦਿੱਤਾ ਹੈ। ਨੀਟੂ ਸ਼ਟਰਾਂ ਵਾਲੇ ਦਾ ਕਹਿਣਾ, ਅੱਜ ਪੰਜਾਬ ਚਿੱਕੜ ਵਿੱਚ ਹੈ, ਜਨਤਾ ਨੂੰ ਚਿੱਕੜ ਤੋਂ ਬਾਹਰ ਕੱਢਣਾ ਚਾਹੀਦਾ। ਨੀਟੂ ਸ਼ਟਰਾਂ ਵਾਲੇ ਦਾ ਆਹ ਹਾਲ ਦੇਖੋ, ਚਿੱਟਾ ਕੁੜਤਾ ਪਜਾਮਾ ਪਾ ਕੇ ਚਿੱਕੜ 'ਚ ਲਿਬੜਦਾ ਦਿਖਾਈ ਦਿੱਤਾ। ਨੀਟੂ ਸ਼ਟਰਾਂ ਵਾਲੇ ਦੀਆਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੁੜ ਹਾਰ ਤੋਂ ਨੀਟੂ ਸ਼ਟਰਾਂ ਵਾਲਾ ਬੁਖਲਾਇਆ ਹੋਇਆ ਦਿਖਾਈ ਦੇ ਰਿਹਾ। ਚਿੱਕੜ 'ਚ ਲੋਟ-ਪੋਟ ਹੋ ਕੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ। ਆਜ਼ਾਦ ਉਮੀਦਵਾਰ ਵਜੋਂ ਨੀਟੂ ਸ਼ਟਰਾਂ ਵਾਲੇ ਨੇ ਚੋਣ ਲੜੀ ਸੀ, ਪਰ ਮੁੜ ਤੋਂ ਉਹੀ ਹਾਲ ਹੋਇਆ ਜੋ ਪਹਿਲਾਂ ਹੋਇਆ ਸੀ। ਪਰ ਇਸ ਵਾਰ ਦਿਲਚਸਪ ਤਸਵੀਰਾਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ। ਹਾਰ ਮਗਰੋਂ ਚਿੱਕੜ ਦੇ ਵਿੱਚ ਲੋਟ-ਪੋਟ ਹੁੰਦਾ ਦਿਖਾਈ ਦਿੱਤਾ, ਪਰ ਲੋਕਾਂ ਨੇ ਨੀਟੂ ਸ਼ਟਰਾਂ ਵਾਲੇ ਦੇ ਗਲ 'ਚ ਪੈਸਿਆਂ ਦਾ ਹਾਰ ਪਾਏ। ਇੱਕ ਸ਼ਖਸ ਵੱਲੋਂ ਨੀਟੂ ਸ਼ਟਰਾਂ ਵਾਲੇ ਨੂੰ ਸਕੂਟੀ ਵੀ ਭੇਟ ਕੀਤੀ ਗਈ। ਹਾਰ ਹੋਣ ਮਗਰੋਂ ਵੀ ਅਜਿਹੇ ਹਾਸੋਹੀਣ ਬਿਆਨ ਦੇ ਕੇ ਵੱਖਰੇ ਢੰਗ ਤਰੀਕੇ ਦੇ ਨਾਲ ਆਪਣੇ ਖੁਦ ਦਾ ਮਾਹੌਲ ਬਣਾ ਕੇ ਅਕਸਰ ਨੀਟੂ ਸ਼ਟਰਾਂ ਵਾਲਾ ਸੁਰਖੀਆਂ 'ਚ ਰਹਿੰਦਾ। ਅੱਜ ਵੀ ਖੁਦ ਦਾ ਮਾਹੌਲ ਬਣਾਇਆ, ਜਿਸ ਨੂੰ ਪੰਜਾਹ ਸੱਠ ਵੋਟਾਂ ਪਈਆਂ ਨੇ। ਚਿੱਕੜ ਦੇ ਵਿੱਚ ਲੋਟ-ਪੋਟ ਹੁੰਦਾ ਦਿਖਾਈ ਦਿੱਤਾ ਹੈ। ਨੀਟੂ ਸ਼ਟਰਾਂ ਵਾਲੇ ਦਾ ਕਹਿਣਾ, ਅੱਜ ਪੰਜਾਬ ਚਿੱਕੜ ਵਿੱਚ ਹੈ, ਜਨਤਾ ਨੂੰ ਚਿੱਕੜ ਤੋਂ ਬਾਹਰ ਕੱਢਣਾ ਚਾਹੀਦਾ। ਨੀਟੂ ਸ਼ਟਰਾਂ ਵਾਲੇ ਦਾ ਆਹ ਹਾਲ ਦੇਖੋ, ਚਿੱਟਾ ਕੁੜਤਾ ਪਜਾਮਾ ਪਾ ਕੇ ਚਿੱਕੜ 'ਚ ਲਿਬੜਦਾ ਦਿਖਾਈ ਦਿੱਤਾ।